ਤੇ ਬਹਿਣ ਵਾਲਿਆਂ ਨੂੰ ਵੀ ਕਹਿ ਦਿਆਂ, ਤੁਸੀਂ ਕੁਰਸੀਆਂ ਤੇ ਗੋਡੇ ਮੋੜ ਮੋੜ ਕੇ ਬੈਠੇ ਹੋ ਗੁਰੂ ਕੇ ਦਰਬਾਰ ਵਿੱਚ, ਜਦੋਂ ਫੱਟੇ ਤੇ ਪਾਓਗੇ ਤੁਹਾਡੀਆਂ ਲੱਤਾਂ ਸਿੱਧੀਆਂ ਹੋਣਗੀਆਂ। ਇਹ ਮੈਨੂੰ ਦੁੱਖ ਹੈ ਕਿ ਸਰਦਾਰ ਜਸਵੀਰ ਸਿੰਘ ਉਹਨਾਂ ਦੇ ਪਾਵਨ ਯਾਦ ਵਿੱਚ ਬੈਠੇ ਹੋਈਏ ਤੇ ਦੀਵਾਨ ਵਿੱਚ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਅੱਗੇ ਕੁਰਸੀਆਂ ਲੱਗੀਆਂ ਹੋਣ। ਕੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਮੌਕੇ ਕੁਰਸੀਆਂ ਲੱਗਦੀਆਂ ਹੋਣਗੀਆਂ? ਕੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੇ ਸਮੇਂ ਕੁਰਸੀਆਂ ਲੱਗਦੀਆਂ ਹੋਣਗੀਆਂ? ਇਹ ਕੁਰੀਤੀ ਹੈ। ਮੈਨੂੰ ਆਉਂਦੇ ਸਾਲ ਭਾਵੇਂ ਬੁਲਾਓ ਜਾਂ ਨਾ ਬੁਲਾਓ, ਪਰ ਇਹ ਮਨਮਤ ਜੇ, ਇਹ ਗੁਰਮਤ ਨਹੀਂ। ਮੈਂ ਗੁੱਸੇ ਨਾਲ ਨਹੀਂ ਕਹਿ ਰਿਹਾ, ਮੈਂ ਜਜ਼ਬਾਤ ਨਾਲ ਨਹੀਂ ਕਹਿ ਰਿਹਾ, ਮੈਂ ਐਸ ਗੁਰੂ ਦਾ ਬੁਲਾਰਾ। ਇਹ ਕਹਿੰਦਾ, ਹੋਏ ਇਕੱਤਰ ਮਿਲੋ ਮੇਰੇ ਭਾਈ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਮੈਨੂੰ ਕੁਰਸੀ ਡਾਹੇ ਲੱਭ ਕੇ ਵਿਖਾ ਦਿਓ, ਮੈਂ ਮਾਫੀ ਮੰਗ ਕੇ ਜਾਵਾਂਗਾ। ਕੁਰਸੀ ਡਾਹੇ ਕਿੱਥੇ ਲਿਖਿਆ ਹੈ? ਕੁਰਸੀ ਦਾ ਅਰਥ ਹੈ ਖੋਟੇ ਰਸ ਵਾਲੀ, ਇਹਦਾ ਇੱਕ ਵੀ ਪਾਵਾ ਟੁੱਟ ਗਿਆ, ਮਣਕੇ ਪਰਨੇ ਡਿੱਗ ਪਵਾਂਗੇ, ਲੇਕਿਨ ਸਫ ਦਾ ਪਾਵਾ ਨਹੀਂ।
ਕਿਸੇ ਗੁਰਦੁਆਰੇ ਜਾਓ, ਸੈਂਕੜੇ ਕੁਰਸੀਆਂ ਲੱਗੀਆਂ ਨੇ, ਪਿੱਛੇ ਚੰਗੇ ਭਲੇ ਲੋਕ ਜਿਨ੍ਹਾਂ ਦੀਆਂ ਲੱਤਾਂ ਕਾਇਮ ਨੇ, ਨੱਚਣਾ ਹੋਵੇ ਤੇ 3-3 ਘੰਟੇ ਨੱਚ ਲੈਂਦੇ ਆ, ਗੁਰਦੁਆਰੇ ਆ ਕੇ ਕੁਰਸੀਆਂ ਤੇ ਬਹਿੰਦੇ ਆ। ਮੈਂ ਇੱਕ ਬੇਨਤੀ ਕਰਾਂਗਾ, ਇਹ ਗੁਰੂ ਦੀ ਖੁਸ਼ੀ ਬਿਲਕੁਲ ਨਹੀਂ ਮਿਲੇਗੀ। ਉਹਨਾਂ ਨੂੰ ਹੈਂਡੀਕੈਪ ਹੋਣ ਦਾ ਸ਼ੌਕ ਹੈ? ਇਹ ਸ਼ੌਕ ਹੈ ਸਾਡੀਆਂ ਲੱਤਾਂ ਟੁੱਟ ਜਾਣ? ਮੈਂ ਗੁੱਸੇ 'ਚ ਨਹੀਂ ਸ਼ਬਦ ਕਹਿ ਰਿਹਾ, ਦੁੱਖ ਲੱਗਦਾ।
ਕਬਰਾਂ ਦੀ ਪੂਜਾ ਕਿਉਂ ਹੋ ਰਹੀ ਹੈ ਪੰਜਾਬ ਦੇ ਜ਼ਿਆਦਾ? ਮੈਨੂੰ ਇੰਜ ਲੱਗਦਾ ਹੈ ਬਹੁਤ ਸਾਰੇ ਸਿੱਖਾਂ ਦੇ ਅੰਦਰੋਂ ਸਿੱਖੀ ਮਰ ਗਈ ਹੈ, ਮੁਰਦਾ ਹੋ ਗਈ। ਤਾਂ ਫਿਰ ਮੁਰਦਿਆਂ ਨੂੰ ਪੂਜਣਗੇ ਔਰ ਕਿਸ ਨੂੰ ਪੂਜਣਗੇ? ਕਬਰਾਂ ਨੂੰ ਪੂਜਣਗੇ। ਗਲੀ ਗਲੀ 'ਚ ਕਬਰ ਨਿਕਲ ਆਈ ਹੈ, ਪਹਿਲੇ ਕੋਈ ਗੱਲ ਨਹੀਂ ਸੀ। ਹਰ ਖੇਤ ਦੇ 'ਚ ਕਬਰ ਨਿਕਲ ਆਈ ਹੈ, ਪਹਿਲੇ ਕੋਈ ਗੱਲ ਨਹੀਂ ਸੀ ਇਤਨੀ। ਐਸਾ ਦਿਖਾਈ ਦੇ ਰਿਹਾ ਹੈ, ਰੋਜ਼ ਰੋਜ਼ ਸਿੱਖੀ ਮੁਰਦਾ ਹੋ ਗਈ ਹੈ। ਤੇ ਮੂਏ ਕੋ ਮੂਆ ਮਿਲੇ। ਮਹਾਰਾਜ ਕਹਿੰਦੇ ਮੁਰਦੇ ਦਾ ਸੰਬੰਧ ਤੇ ਫਿਰ ਮੁਰਦੇ ਨਾਲ ਹੀ ਜੁੜੇ, ਜੀਵਦੇ ਨਾਲ ਨਹੀਂ। ਫਿਰ ਇਹਨਾਂ ਮੁਰਦਿਆਂ ਨੂੰ ਮੁਰਦਾ ਧਰਮ ਚਾਹੀਦਾ ਹੈ। ਕਤਈ ਜੀਵਦਾ ਜਾਗਦਾ ਧਰਮ ਕਿਸੇ ਮੜ੍ਹੀ ਦੀ ਪੂਜਾ ਨਹੀਂ ਕਰੇਗਾ, ਕਿਸੇ ਕਬਰ ਨੂੰ ਸਜਦਾ ਨਹੀਂ ਕਰੇਗਾ। ਦੁਬਿਧਾ ਨਾ ਪੜੋ, ਹਰ ਬਿਨ ਅਵਰ ਨਾ ਪੂਜੋ, ਮੜ੍ਹੀ ਮਸਾਣ ਨ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾ, ਤ੍ਰਿਸ਼ਨਾ ਨਾਮ ਬੁਝਾਈ। ਧੰਨ ਗੁਰੂ ਨਾਨਕ ਦੇਵ ਜੀ। ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜ੍ਹੀ, ਮਟ ਭੂਲ ਨਾ ਮਾਨੇ। ਭੁੱਲ ਕੇ ਵੀ ਨਹੀਂ, ਪਰ ਕੀ ਕਰੇ, ਮੁਰਦਾ ਤੇ ਮੁਰਦਿਆਂ ਨਾਲ ਹੀ ਜੁੜੇਗਾ, ਮੜ੍ਹੀਆਂ ਨਾਲ ਜੁੜੇਗਾ, ਕਬਰਾਂ ਨਾਲ ਜੁੜੇਗਾ। ਮਹਾਰਾਜ ਕਹਿੰਦੇ ਨੇ ਭੁੱਲ ਕੇ ਵੀ ਨਾ ਮੰਨੇ, ਜਿਹੜਾ ਜਾਣ ਬੁੱਝ ਕੇ ਮੰਨਦਾ ਪਿਆ।
ਮੈਂ ਕੁਰਸੀ ਤੇ ਬਹਿਣ ਵਾਲਿਆਂ ਨੂੰ ਵੀ ਕਹਿ ਦਿਆਂ, ਤੁਸੀਂ ਕੁਰਸੀਆਂ ਤੇ ਗੋਡੇ ਮੋੜ ਮੋੜ ਕੇ ਬੈਠੇ ਹੋ ਗੁਰੂ ਕੇ ਦਰਬਾਰ ਵਿੱਚ, ਜਦੋਂ ਫੱਟੇ ਤੇ ਪਾਓਗੇ ਤੁਹਾਡੀਆਂ ਲੱਤਾਂ ਸਿੱਧੀਆਂ ਹੋਣਗੀਆਂ। ਇਹ ਮੈਨੂੰ ਦੁੱਖ ਹੈ ਕਿ ਸਰਦਾਰ ਜਸਵੀਰ ਸਿੰਘ ਉਹਨਾਂ ਦੇ ਪਾਵਨ ਯਾਦ ਵਿੱਚ ਬੈਠੇ ਹੋਈਏ ਤੇ ਦੀਵਾਨ ਵਿੱਚ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਅੱਗੇ ਕੁਰਸੀਆਂ ਲੱਗੀਆਂ ਹੋਣ। ਕੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਮੌਕੇ ਕੁਰਸੀਆਂ ਲੱਗਦੀਆਂ ਹੋਣਗੀਆਂ? ਕੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੇ ਸਮੇਂ ਕੁਰਸੀਆਂ ਲੱਗਦੀਆਂ ਹੋਣਗੀਆਂ? ਇਹ ਕੁਰੀਤੀ ਹੈ। ਮੈਨੂੰ ਆਉਂਦੇ ਸਾਲ ਭਾਵੇਂ ਬੁਲਾਓ ਜਾਂ ਨਾ ਬੁਲਾਓ, ਪਰ ਇਹ ਮਨਮਤ ਜੇ, ਇਹ ਗੁਰਮਤ ਨਹੀਂ।
ਮੈਂ ਗੁੱਸੇ ਨਾਲ ਨਹੀਂ ਕਹਿ ਰਿਹਾ, ਮੈਂ ਜਜ਼ਬਾਤ ਨਾਲ ਨਹੀਂ ਕਹਿ ਰਿਹਾ, ਮੈਂ ਐਸ ਗੁਰੂ ਦਾ ਬੁਲਾਰਾ। ਇਹ ਕਹਿੰਦਾ, ਹੋਏ ਇਕੱਤਰ ਮਿਲੋ ਮੇਰੇ ਭਾਈ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਮੈਨੂੰ ਕੁਰਸੀ ਡਾਏ ਲੱਭ ਕੇ ਵਿਖਾ ਦਿਓ, ਮੈਂ ਮਾਫੀ ਮੰਗ ਕੇ ਜਾਵਾਂਗਾ। ਕੁਰਸੀ ਡਾਏ ਕਿੱਥੇ ਲਿਖਿਆ ਹੈ? ਕੁਰਸੀ ਅਰਥ ਖੋਟੇ ਰਸ ਵਾਲੀ, ਇਹਦਾ ਇੱਕ ਵੀ ਪਾਵਾ ਟੁੱਟ ਗਿਆ, ਮਣਕੇ ਪਰਨੇ ਡਿੱਗ ਪਵਾਂਗੇ, ਲੇਕਿਨ ਸਫ ਦਾ ਪਾਵਾ ਨਹੀਂ।